ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕਿੱਦਾਂ ਹਾਲ ਚਾਲ? ਸਾਰੇ ਠੀਕ ਠਾਕ? I hope ਸਾਰੇ ਠੀਕ ਠਾਕ ਹੋਵੋਗੇ। ਅੱਜ ਦੀਆਂ ਜ਼ਰੂਰੀ ਖਬਰਾਂ ਕਿ ਇੱਕ ਅਮਰੀਕਾ ਦੇ ਵਿੱਚ ਫਿਰ ਤੋਂ ਇੱਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਇੱਕ ਆਪਣੇ ਪੰਜਾਬੀ ਨੌਜਵਾਨ ਦੀ ਜਾਨ ਚਲੇ ਗਈ ਆ। ਉਹਦੇ ਬਾਰੇ ਆਪਾਂ ਤੁਹਾਡੇ ਨਾਲ ਨਿਊਜ਼ ਸ਼ੇਅਰ ਕਰਾਂਗੇ। ਤੇ ਇੱਕ ਨਿਊਜ਼ ਆ ਰਹੀ ਆ ਕਿ ਟਰੰਪ ਨੇ ਹੁਣ ਤੱਕ ਦੀਆਂ ਸਾਰੀਆਂ ਹੱਦਾਂ ਪਾਰ ਕਰਤੀਆਂ, 66,000 ਲੋਕਾਂ ਨੂੰ ਡਿਟੇਨ ਕਰ ਚੁੱਕਿਆ ਹੈ। ਇਹ ਇੱਕ ਅੰਕੜਾ ਨਿਕਲ ਕੇ ਸਾਹਮਣੇ ਆਇਆ, ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ। ਔਰ ਦੂਜੀ ਯੂਕੇ ਤੋਂ ਬਹੁਤ ਵੱਡੀ ਖਬਰ ਆ ਰਹੀ ਆ ਕਿ ਉੱਥੇ ਘੱਟੋ ਘੱਟ 98,000 ਸਟੂਡੈਂਟ ਜਿਹੜੇ ਇਮੀਗ੍ਰੈਂਟਸ ਆ, ਜਿਹੜੇ ਇਲੀਗਲ ਆ ਜਿਹੜੇ ਉੱਥੇ, ਉਹਨਾਂ ਦੇ ਉੱਪਰ ਡਿਪੋਰਟੇਸ਼ਨ ਦੀ ਤਲਵਾਰ ਲਟਕ ਰਹੀ ਆ। ਇਹ ਮੰਨਿਆ ਜਾ ਰਿਹਾ ਕਿ ਅਮਰੀਕਾ ਤੋਂ ਬਾਅਦ ਦੂਜਾ ਯੂਕੇ ਸਭ ਤੋਂ ਵੱਡੀ ਇਹ ਕੰਟਰੀ ਬਣ ਜਾਏਗੀ ਜਿਹਨੇ ਸਭ ਤੋਂ ਜ਼ਿਆਦਾ ਡਿਪੋਰਟ ਕਰਨ ਦੀਆਂ ਲਿਸਟਾਂ ਤੱਕ ਜਾਰੀ ਕਰਤੀਆਂ, ਤੇ ਉੱਥੇ ਹੁਣ ਚੈਕਿੰਗ ਕਿਸ ਹੱਦ ਤੱਕ ਹੋਏਗੀ, ਅੱਜ ਆਪਾਂ ਇਹਦੇ ਬਾਰੇ ਵੀ ਗੱਲ ਕਰਾਂਗੇ। ਤੇ ਸਭ ਤੋਂ ਪਹਿਲਾਂ ਤਾਂ ਇਸ ਮੰਦਭਾਗੀ ਖਬਰ ਦੀ ਗੱਲ ਕਰ ਲਈਏ, ਜਿਹਦੇ ਵਿੱਚ ਆਪਣਾ ਪੰਜਾਬੀ ਡਰਾਈਵਰ, ਜਿਹਦੀ ਉਮਰ ਸਿਰਫ ਸਿਰਫ ਹਲੇ 23 ਸਾਲ ਦੀ ਸੀ, ਕੱਲਾ ਹੀ ਕੱਲਾ ਪੁੱਤ ਸੀਗਾ, ਦੋ ਭੈਣਾਂ ਦਾ ਕੱਲਾ ਭਰਾ ਸੀਗਾ, ਉਹ ਇਸ ਜਹਾਨ ਤੋਂ ਤੁਰ ਗਿਆ। ਔਰ ਇਹ ਗੰਭੀਰ ਬਹੁਤ ਹੀ ਦਰਦਨਾਕ ਐਕਸੀਡੈਂਟ ਹੋਇਆ, ਜਿਹਦੇ ਵਿੱਚ ਕੋਲੋਰਾਡੋ ਦੀਆਂ ਪਹਾੜੀਆਂ ਦੇ ਵਿੱਚ ਥੱਲੇ ਖੱਡ ਦੇ ਵਿੱਚ ਜਾ ਡਿੱਗਾ, ਜਿਹਦੇ ਨਾਲ ਇਸ ਟਰੱਕ ਦੇ ਪੂਰੇ ਪਛੱਕਰੇ ਉੜ ਗਏ ਤੇ ਇਹ ਉਸ ਟਰੱਕ ਦੇ ਕੈਬਨ ਚੋਂ ਬਾਹਰ ਡਿੱਗਿਆ ਸੀ, ਜਿਹਦੇ ਕਰਕੇ ਦੱਸਿਆ ਜਾ ਰਿਹਾ ਕਿ ਇਸ ਦੀ ਮੌਕੇ ਤੇ ਹੀ ਮੌਤ ਹੋ ਗਈ। ਤੇ ਟਰੱਕ ਦੀ ਇਹ ਹਾਲਤ ਦੇਖ ਕੇ, ਮੌਕੇ ਦੀਆਂ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਇਸ ਵੀਰ ਦੀ ਕਿੰਨੀ ਦਰਦਨਾਕ ਮੌਤ ਹੋਈ ਹੋਵੇਗੀ। ਅਮਰੀਕਾ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਪਹਿਲਾਂ ਹੀ ਬਹੁਤ ਜ਼ਿਆਦਾ ਖਤਰਨਾਕ ਐਕਸੀਡੈਂਟ ਹੋਏ ਆ। ਪਹਿਲਾਂ ਵੀ ਕਿੰਨੀਆਂ ਆਪਾਂ ਪੰਜਾਬੀਆਂ ਨੂੰ ਇਸ ਚੀਜ਼ਾਂ ਦੀਆਂ ਤੋਹਮਤਾਂ ਮਿਲਦੀਆਂ, ਪਰ ਇਸ ਵੀਰ ਆਪਣੀ ਜਾਨ ਤੋਂ ਹੀ ਚਲਾ ਗਿਆ। ਪਰ ਤੁਹਾਨੂੰ ਦੱਸ ਦਈਏ ਕਿ ਕੋਈ ਵੀ ਐਕਸੀਡੈਂਟ ਹੁੰਦਾ, ਕੋਈ ਵੀ ਜਾਣਬੁੱਝ ਕੇ ਨਹੀਂ ਕਰਦਾ ਹੁੰਦਾ, ਭਾਵੇਂ ਉਹਦਾ ਖੁਦ ਦਾ ਨੁਕਸਾਨ ਹੋਵੇ ਜਾਂ ਕਿਸੇ ਦਾ ਨੁਕਸਾਨ ਹੋਵੇ। ਕੋਈ ਵੀ ਨਹੀਂ ਚਾਹੁੰਦਾ ਹੁੰਦਾ ਕਿ ਇਹ ਮੰਦਭਾਗਾ ਘਟਨਾ ਮੇਰੇ ਹੱਥੋਂ ਹੋਵੇ ਜਾਂ ਕਿਸੇ ਦੇ ਹੱਥੋਂ ਹੋਵੇ, ਕੋਈ ਵੀ ਨਹੀਂ ਚਾਹੁੰਦਾ। ਪਰ ਜੋ ਰੱਬ ਦਾ ਭਾਣਾ ਹੁੰਦਾ, ਸਭ ਨੂੰ ਮੰਨਣਾ ਪੈਂਦਾ। ਸੋ ਇਹ ਵੀਰ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਕਿੰਨੇ ਹੀ ਮਾਵਾਂ ਦੇ ਪੁੱਤ ਜਿਹੜੇ ਬਾਹਰ ਜਾਂਦੇ ਆ ਪਰਦੇਸਾਂ ਦੇ ਵਿੱਚ ਰੋਜੀ ਰੋਟੀ ਦੇ ਲਈ, ਵਧੀਆ ਫਿਊਚਰ ਦੇ ਲਈ, ਉਹਨਾਂ ਨੂੰ ਅਣਥੱਕ ਕੀ ਮਿਲਦੀਆਂ? ਜਾਂ ਤਾਂ ਜੇਲ੍ਹਾਂ ਮਿਲਦੀਆਂ ਜਾਂ ਫਿਰ ਇਹ ਚੰਦਰੀ ਮੌਤ ਮਿਲਦੀ ਆ। ਸੋ ਅਰਦਾਸ ਕਰਦੇ ਆ ਉਸ ਭਰਾ ਦੇ ਲਈ ਕਿ ਉਹਨੂੰ ਰੱਬ ਆਪਣੇ ਚਰਨਾਂ ਦੇ ਵਿੱਚ ਜਗ੍ਹਾ ਬਖਸ਼ੇ ਤੇ ਉਹਦੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਕੋਲੋਰਾਡੋ ਦੀਆਂ ਪਹਾੜੀਆਂ ਦੀਆਂ ਇਹ ਘਟਨਾ ਇਹ ਪਹਿਲੀ ਕੋਈ ਘਟਨਾ ਨਹੀਂ, ਪਹਿਲਾਂ ਵੀ ਬਹੁਤ ਘਟਨਾਵਾਂ ਉੱਥੇ ਹੁੰਦੀਆਂ ਰਹੀਆਂ। ਉੱਥੋਂ ਦੇ ਡਰਾਈਵਰਾਂ ਦਾ ਕਹਿਣਾ ਇਹ ਹੈ, ਜਿਹੜੇ ਉੱਥੇ ਰੈਗੂਲਰ ਚੱਲਦੇ ਪਏ ਆ, ਕਿ ਜਿਹੜੇ ਉੱਥੋਂ ਦੇ ਮੋੜ ਨੇ ਬਹੁਤ ਹੀ ਜ਼ਿਆਦਾ ਖਤਰਨਾਕ ਨੇ, ਔਰ ਉੱਥੋਂ ਦੇ ਜਦੋਂ ਵੀ ਉੱਥੇ ਦੀ ਸਪੀਡ ਆ ਜਿਹੜੀ ਉਹ 25 ਪ੍ਰਤੀ ਘੰਟਾ ਮੀਲ ਦੇ ਹਿਸਾਬ ਨਾਲ ਉੱਥੇ ਡਰਾਈਵਿੰਗ ਕਰਨੀ ਹੁੰਦੀ ਆ। ਬਹੁਤ ਲੋਕ ਇਹ ਕਹਿ ਰਹੇ ਆ ਕਿ ਜਦੋਂ ਉਹਨਾਂ ਨੇ ਉੱਥੇ ਦੇਖਿਆ ਸੀਗਾ, ਜਿਹੜੇ ਦੇਖ ਰਹੇ ਸੀ, ਜਦੋਂ ਇਹ ਐਕਸੀਡੈਂਟ ਹੋਇਆ ਸੀ, ਉਹਦੀਆਂ ਬ੍ਰੇਕਾਂ 'ਚੋਂ, ਲੈਦਰਾਂ 'ਚੋਂ ਬਹੁਤ ਜ਼ਿਆਦਾ ਧੂੰਆਂ ਨਿਕਲ ਰਿਹਾ ਸੀਗਾ। ਪਰ ਹੁਣ ਇਹਨੂੰ ਕੌਣ ਟਾਲ ਸਕਦਾ? ਉਹ ਹੋਣਾ ਸੀ ਦੁਰਘਟਨਾ ਤੇ ਹੋ ਗਈ। ਤੇ ਇਹ ਇੱਕ ਬਹੁਤ ਹੀ ਮੰਦਭਾਗੀ ਔਰ ਲਈ ਬਹੁਤ ਦਰਦਨਾਕ ਇੱਕ ਹਾਦਸਾ ਹੋਇਆ, ਜਿਹਦੇ ਨਾਲ ਹਰ ਕੋਈ ਪੰਜਾਬੀ ਸੈਡ ਹੋਇਆ ਹੋਇਆ, ਦੁਖੀ ਹੋਇਆ ਹੋਇਆ ਕਿ ਉਹਦੀ ਆਤਮਾ ਲਈ ਸ਼ਾਂਤੀ ਲਈ ਅਰਦਾਸ ਕਰਦਾ ਰੱਬ ਅੱਗੇ। ਬਾਕੀ ਹੁਣ ਦੂਜੀ ਗੱਲ ਕਰ ਲਈਏ ਕਿ ਟਰੰਪ ਦੀ, ਜਿਹੜੀ ਕਿ ਤੁਹਾਨੂੰ ਪਤਾ ਹੀ ਆ, ਟਰੰਪ ਨੇ ਆਪਣੀਆਂ ਸਖਤੀ ਨੀਤੀਆਂ ਦੇ ਬਾਰੇ ਜਾਣਿਆ ਜਾਂਦਾ। ਜਦੋਂ ਦੀ ਉਹਨੇ ਸਹੁੰ ਚੁੱਕੀ ਆ, ਉਦੋਂ ਤੋਂ ਲੈ ਕੇ ਇੱਕ ਤੋਂ ਇੱਕ ਫੈਸਲਾ ਕੀਤਾ ਜਾ ਰਿਹਾ ਹੈ। ਟਰੰਪ ਦਾ ਮੰਨਣਾ ਇਹ ਆ ਕਿ ਮੈਂ ਇੱਥੇ ਕੋਈ ਵੀ ਇਲੀਗਲ ਇਮੀਗ੍ਰਾਂਟਸ ਨਹੀਂ ਰਹਿਣ ਦੇਣਾ ਔਰ ਮੈਂ ਹਰ ਉਹ ਕੋਸ਼ਿਸ਼ ਕਰਨੀ ਆ ਜਿਹਦੇ ਨਾਲ ਮੇਰੇ ਇੱਥੋਂ ਦੇ ਨਾਗਰਿਕ, ਇੱਥੋਂ ਦੇ ਸਿਟੀਜ਼ਨ ਖੁਸ਼ਹਾਲ ਰਹਿਣ, ਉਹਨਾਂ ਨੂੰ ਕੋਈ ਪ੍ਰੋਬਲਮ ਨਾ ਆਵੇ। ਤਾਂ ਉਹਦੇ ਵਿੱਚ ਹੁਣ ਇੱਕ ਅੰਕੜਾ ਇਹਨਾਂ ਨੇ ਸਾਹਮਣੇ ਕੀਤਾ ਹੈ ਕਿ 66,000 ਲੋਕਾਂ ਨੂੰ ਹੁਣ ਤੱਕ ਡਿਟੇਨ ਕੀਤਾ ਆਈਸ ਨੇ, ਤੇ ਜਦੋਂ ਟਰੰਪ ਆਏ ਸੀਗੇ ਉਦੋਂ ਮਹਿਜ਼ ਹਲੇ 43,000 ਦੇ ਆਸ-ਪਾਸ ਸੀਗੇ, ਤੇ ਹੁਣ ਇਹ ਲੋਕ ਦੇਖ ਲਓ ਕਿੰਨੇ ਡਿਟੇਨ ਹੋ ਗਏ ਆ। ਤੇ ਇਹਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਆਈਸ ਦੇ ਕੋਲ ਇਹ ਡਿਟੇਨ ਸੈਂਟਰਾਂ ਦੇ ਵਿੱਚ ਇੰਨੀ ਕੁ ਸਮਰੱਥ ਹੈਗੇ ਆ ਕਿ ਉਹ ਇੱਕੋ ਵਾਰ ਦੇ ਵਿੱਚ 70,000 ਲੋਕਾਂ ਨੂੰ ਡਿਟੇਨ ਕਰ ਸਕਦੇ ਆ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ 70,000 ਨੂੰ ਡਿਟੇਨ ਕਰ ਲਿਆ ਤਾਂ ਮੁੜ ਕੇ ਤੁਹਾਡੇ ਕੋਲ ਜਗ੍ਹਾ ਨਹੀਂ ਹੈ। ਜਿਹੜੇ ਉਹ 70,000 ਡਿਟੇਨ ਕੀਤੇ ਹੁੰਦੇ, ਉਹਨਾਂ ਦੀ ਪੇਪਰ ਕਾਰਵਾਈ ਚੱਲਦੀ ਪਈ ਹੁੰਦੀ ਹੈ ਤੇ ਨਾਲ ਦੀ ਨਾਲ ਉਹਨਾਂ ਨੂੰ ਡਿਪੋਰਟ ਵੀ ਕੀਤਾ ਜਾਂਦਾ। ਜਿਹਦਾ ਵੀ ਡਾਕੂਮੈਂਟ ਪੂਰੇ ਹੁੰਦੇ ਆ, ਪੇਪਰ ਪੂਰੇ ਹੋ ਜਾਂਦੇ ਆ, ਤੇ ਉਹਨਾਂ ਨੂੰ ਨਾਲ ਦੀ ਨਾਲ ਡਿਪੋਰਟ ਵੀ ਕੀਤਾ ਜਾ ਰਿਹਾ। ਤਾਂ ਇਹ ਅੰਕੜਾ ਬਹੁਤ ਹੀ ਜ਼ਿਆਦਾ ਵੱਡਾ, ਤੁਸੀਂ ਸੋਚ ਸਕਦੇ ਆ 66,000 ਲੋਕਾਂ ਨੂੰ ਡਿਟੇਨ ਕਰਨਾ। ਔਰ ਤੁਹਾਨੂੰ ਪਤਾ ਟਰੰਪ ਦੀਆਂ ਨੀਤੀਆਂ ਦਾ, ਟਰੰਪ ਨੇ ਪਿੱਛੇ ਜੇ ਝਾੜ ਵੀ ਪਾਈ ਸੀਗੀ ਆਈਸ ਦੇ ਆਫੀਸਰਾਂ ਨੂੰ ਕਿ ਮੈਨੂੰ ਵੱਧ ਤੋਂ ਵੱਧ ਡਿਟੇਨ ਕੀਤੇ ਹੋਏ ਆਦਮੀ ਚਾਹੀਦੇ ਆ, ਜਿੰਨੇ ਵੀ ਇੱਥੇ ਇਲੀਗਲ ਇਮੀਗ੍ਰਾਂਟਸ ਆ ਜਿਹੜੇ ਬਾਰਡਰਾਂ ਤੋਂ ਟੱਪ ਕੇ ਆਏ ਆ। ਜਿੱਦਾਂ ਕਿ ਹਾਂ ਪਿੱਛੇ ਜੇ ਹੁਣ ਵੋਟਾਂ ਇਲੈਕਸ਼ਨ ਹੋ ਕੇ ਹਟੀ ਆ, ਜਿਨ੍ਹਾਂ ਦੇ ਵਿੱਚ ਟਰੰਪ ਦੀ ਪਾਰਟੀ ਨੂੰ ਬਹੁਤ ਘੱਟ ਵੋਟਾਂ ਮਿਲੀਆਂ, ਲੋਕਾਂ ਨੇ ਦੂਜੀਆਂ ਪਾਰਟੀਆਂ ਨੂੰ ਚੁਣਿਆ, ਉਹਨਾਂ ਦੀਆਂ ਨੀਤੀਆਂ ਨੂੰ ਸਵੀਕਾਰ ਕੀਤਾ ਔਰ ਟਰੰਪ ਦੀਆਂ ਨੀਤੀਆਂ ਨੂੰ ਕਿਤੇ ਨਾ ਕਿਤੇ ਨਹੀਂ ਸਵੀਕਾਰਿਆ। ਤਾਂ ਲੋਕਾਂ ਨੂੰ ਇਹ ਲੱਗਦਾ ਸੀ ਕਿ ਟਰੰਪ ਬੈਕਫੁੱਟ ਤੇ ਜਾਏਗਾ, ਟਰੰਪ ਬੈਕ ਗੇਅਰ ਪਾਏਗਾ ਔਰ ਥੋੜ੍ਹਾ ਜਿਹਾ ਪਿੱਛੇ ਹਟੇਗਾ, ਨਰਮੀ ਦਿਖਾਏਗਾ, ਪਰ ਨਹੀਂ, ਨਵੇਂ ਤੇ ਨਵਾਂ ਫੈਸਲਾ ਆ ਰਿਹਾ। ਔਰ ਟਰੰਪ ਦਾ ਇੱਕ ਫੈਸਲਾ ਹੋਰ ਵੀ ਆ ਗਿਆ ਕਿ ਜਿੰਨਾ ਵੀ ਆਪਾਂ ਵੀਜ਼ਾ ਲਾਉਂਦੇ ਸੀਗੇ, ਵੀਜ਼ਾ ਅਪਲਾਈ ਕਰਦੇ ਸੀਗੇ, ਉਹਦੇ ਵਿੱਚ ਇਹ ਸ਼ਰਤਾਂ ਵੀ ਐਡ ਕਰ ਦਿੱਤੀਆਂ ਕਿ ਤੁਸੀਂ ਹੁਣ ਅਗਰ ਤੁਹਾਡੇ ਕੋਲ ਇਹ ਬਿਮਾਰੀਆਂ ਨੇ, ਤੁਸੀਂ ਨਹੀਂ ਜਾ ਸਕਦੇ। ਤੁਹਾਡਾ ਮੋਟਾਪੇ ਦੀ ਬਿਮਾਰੀ ਆ, ਤੁਹਾਨੂੰ ਕੋਈ ਡਾਇਬੀਟੀਜ਼ ਆ, ਦਿਲ ਦੇ ਰੋਗ ਆ, ਤੁਹਾਨੂੰ ਕੋਈ ਪੁਰਾਣੀ ਕੋਈ ਸਰੀਰਕ ਬਿਮਾਰੀ ਆ, ਤੇ ਉਹਦੇ ਵਿੱਚ ਇੱਕ ਲਿਸਟਾਂ ਤਿਆਰ ਕਰਤੀਆਂ ਕਿ ਤੁਸੀਂ ਉੱਥੇ ਵੀਜ਼ਾ ਅਪਲਾਈ ਨਹੀਂ ਕਰ ਸਕਦੇ। ਟਰੰਪ ਦਾ ਕਹਿਣਾ ਇਹ ਆ ਕਿ ਜਿਹੜੇ ਲੋਕ ਇੱਥੇ ਆਉਣਗੇ ਬਿਮਾਰ, ਉਹ ਇੱਥੇ ਆ ਕੇ ਇਲਾਜ ਕਰਨਗੇ, ਸਾਨੂੰ ਉਹਨਾਂ ਪਰ ਖਰਚਾ ਕਰਨਾ ਪੈਣਾ। ਸੋ ਮੈਂ ਨਹੀਂ ਚਾਹੁੰਦਾ ਕਿ ਉਹ ਮੇਰੇ ਲੋਕਾਂ ਦਾ ਜਿਹੜਾ ਟੈਕਸ ਦਾ ਪੈਸਾ ਤੇ ਸਾਡੀ ਸਰਕਾਰ ਦੇ ਉੱਪਰ ਬੋਝ ਬਣੇ, ਸੋ ਤਾਂ ਕਰਕੇ ਇਹ ਡਿਸੀਜਨ ਲਿੱਤਾ। ਔਰ ਦੂਜੀ ਗੱਲ ਕਰ ਲਈ, ਹੁਣ ਯੂਕੇ ਤੋਂ ਬਹੁਤ ਜ਼ਿਆਦਾ ਵੱਡੀ ਖਬਰ ਆ ਰਹੀ ਹੈ। ਯੂਕੇ ਵੀ ਹੁਣ ਅਮਰੀਕਾ ਦੇ ਰਸਤੇ ਦੇ ਉੱਪਰ ਤੁਰਿਆ।
ਯੂਕੇ ਦੇ ਵਿੱਚ ਵੀ ਬਹੁਤ ਜ਼ਿਆਦਾ ਚੈਕਿੰਗ ਹੋਣ ਦੀ ਸੰਭਾਵਨਾ ਤੇ ਹੋ ਵੀ ਰਹੀ ਆ। ਸਭ ਤੋਂ ਵੱਡੀ ਤਲਵਾਰ ਲਮਕ ਰਹੀ ਆ ਉੱਥੇ। ਜਿਹੜੇ ਸਟੂਡੈਂਟ ਆ, 98,000 ਦੇ ਆਸ-ਪਾਸ ਸਟੂਡੈਂਟ ਦੇ ਉੱਪਰ ਇਹ ਤਲਵਾਰ ਲਮਕ ਰਹੀ ਆ। ਰੈਂਡਮ ਚੈਕਿੰਗ ਸਟਾਰਟ ਹੋ ਚੁੱਕੀ ਹੈ। ਉੱਥੇ ਬਹੁਤ ਜ਼ਿਆਦਾ ਸਟੂਡੈਂਟ ਇਦਾਂ ਦੇ ਪਾਏ ਗਏ ਆ ਜਿਨ੍ਹਾਂ ਨੂੰ 20 ਘੰਟੇ ਦੀ ਪਰਮਿਸ਼ਨ ਸੀ ਕੰਮ ਕਰਨ ਦੀ, ਇਸ ਤੋਂ ਜ਼ਿਆਦਾ ਕੰਮ ਕਰਦੇ ਪਾਏ ਗਏ ਆ ਔਰ ਛੁੱਟੀਆਂ ਦੇ ਵਿੱਚ ਉਹ 40 ਘੰਟੇ ਕੰਮ ਕਰ ਸਕਦੇ, ਤਾਂ ਇਹਨਾਂ ਤੋਂ ਵੀ ਜ਼ਿਆਦਾ ਘੰਟੇ ਕੰਮ ਕਰਦੇ ਪਾਏ ਗਏ ਆ। ਤਾਂ ਇਮੀਗ੍ਰੇਸ਼ਨ ਨੇ ਇੱਕ ਸਪੈਸ਼ਲ ਟੀਮ ਤਿਆਰ ਕਰਤੀ ਆ ਜਿਹੜੀ ਕਿ ਇਹ ਇਲੀਗਲ ਇਮੀਗ੍ਰਾਂਟਸ ਨੂੰ ਦੇਖੇਗੀ, ਜਿੱਦਾਂ ਕਿ ਆਈਸ ਤਿਆਰ ਕੀਤੀ ਹੋਈ ਆ ਟਰੰਪ ਨੇ USA ਦੇ ਵਿੱਚ ਇਲੀਗਲ ਇਮੀਗ੍ਰਾਂਟਸ ਨੂੰ ਹੈਂਡਲ ਕਰਨ ਲਈ, ਸੇਮ ਉਸੇ ਦੀ ਤਰਜ਼ ਦੇ ਉੱਤੇ ਯੂਕੇ ਦਾ ਵੀ ਵੱਡਾ ਐਕਸ਼ਨ ਹੋਣ ਜਾ ਰਿਹਾ ਹੈ। ਸੋ ਉਹਨਾਂ ਦਾ ਪਹਿਲਾ ਟਾਰਗੇਟ ਉਹ ਸਟੂਡੈਂਟ ਆ ਜਿਨ੍ਹਾਂ ਨੇ ਆਪਣੀਆਂ ਸਟੱਡੀਆਂ ਪੂਰੀਆਂ ਕਰ ਲਈਆਂ ਜਾਂ ਕੰਟੀਨਿਊ ਨਹੀਂ ਕੀਤੀਆਂ ਜਾਂ ਉਹਨਾਂ ਦੀਆਂ ਸਟੱਡੀਆਂ ਫਿਨਿਸ਼ ਹੋ ਗਈਆਂ, ਉਹਨਾਂ ਨੇ ਕੰਟਰੀ ਨੂੰ ਲੀਵ ਨਹੀਂ ਕੀਤਾ। ਪਿੱਛੇ ਜਿਹੇ ਉਹਨਾਂ ਨੇ ਸਾਰਿਆਂ ਨੂੰ ਈਮੇਲ ਵੀ ਸੈਂਡ ਕੀਤੀ ਸੀਗੀ ਕਿ ਤੁਸੀਂ ਆਪਣੀ ਸਟੱਡੀ ਪੂਰੀ ਹੋਣ ਤੋਂ ਬਾਅਦ ਸਾਡੀ ਕੰਟਰੀ ਨੂੰ ਲੀਵ ਕਰ ਦਿਓ, ਨਹੀਂ ਤੁਹਾਨੂੰ ਡਿਪੋਰਟੇਸ਼ਨ ਦਾ ਸਾਹਮਣਾ ਕਰਨਾ ਪਵੇਗਾ। ਹੁਣ ਬਹੁਤ ਜ਼ਿਆਦਾ ਸਖਤੀ ਵੱਧ ਗਈ ਆ, ਉੱਥੇ ਹਰ ਇੱਕ ਜਗ੍ਹਾ ਤੇ ਰੈਂਡਮ ਚੈਕਿੰਗ ਕੀਤੀ ਜਾ ਰਹੀ ਆ। ਸੋ ਅਗਰ ਤੁਸੀਂ ਵੀ ਇਲੀਗਲ ਤੁਹਾਡਾ ਸਟੇਟਸ ਆ ਉੱਥੇ, ਤਾਂ ਤੁਹਾਡੇ ਲਈ ਇਹ ਵੀਡੀਓ ਬਹੁਤ ਖਾਸ ਆ। ਤਾਂ ਇਸ ਵੀਡੀਓ ਨੂੰ ਸੀਰੀਅਸ ਲਿਓ ਤੇ ਆਪਣਾ ਸਟੇਟਸ ਸਹੀ ਕਰਨ ਦੀ ਕੋਸ਼ਿਸ਼ ਕਰਿਓ, ਹੋ ਸਕਿਆ ਤਾਂ ਬਚ ਕੇ ਰਹੋ ਜਿੰਨਾ ਵੀ ਬਚ ਹੁੰਦਾ। ਬਾਕੀ ਜੋ ਵੀ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਔਰ ਨਵੀਂ ਨਵੀਂ ਅਪਡੇਟ ਦੇ ਲਈ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਅਗਰ ਵੀਡੀਓ ਥੋੜੀ ਜਿਹੀ ਵੀ ਸਹੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਇਸ ਦੇ ਬਾਰੇ ਤੁਸੀਂ ਕੁਝ ਵੀ ਕਹਿਣਾ ਹੋਵੇ, ਪੁੱਛਣਾ ਹੋਵੇ ਵੀਡੀਓ ਨੂੰ, ਤਾਂ ਪਲੀਜ਼ ਪਲੀਜ਼ ਕਮੈਂਟ ਜਰੂਰ ਕਰਿਓ। Thank you.